ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ, ਸਾਰੇ ਪੰਜਾਬ ਦੇ ਕਬੂਤਰਬਾਜ਼ਾਂ ਨੂੰ, ਹੋਰ ਬਾਹਰਲੀ ਸਟੇਟਾਂ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ। ਐਨ ਆਰ I ਜਿਹੜੇ ਵੀ ਨਾਮ ਦਿੰਦੇ ਆ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ। ਤੇ ਬਾਈ ਜੀ ਇੱਕ ਸਾਰੇ ਬੰਦੇ ਨਾ ਆਪਣੀ ਜ਼ਿੰਮੇਵਾਰੀ ਸਮਝੋ, ਸਾਰੇ ਬੰਦੇ ਜ਼ਿੰਮੇਵਾਰੀ ਸਮਝੋ ਤੇ ਕੋਈ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਨਹੀਂ ਹਨਾ। ਜਿਵੇਂ ਆਪਣਾ ਦਿੱਲੀ ਆਪਾਂ ਅੱਗੇ ਧਰਨਾ ਹੋਇਆ ਕਿਸਾਨੀ ਦਾ ਨਾ, ਵੀ ਉਹੋ ਜਿਹਾ ਕੁਛ ਨਹੀਂ ਕਰਨਾ ਆਪਾਂ, ਵੀ ਆਪਣੇ ਤੇ ਕੱਲ੍ਹ ਨੂੰ ਕੋਈ ਕਲੰਕ ਲੱਗੇ ਹਨਾ, ਵੀ ਕਬੂਤਰਬਾਜ਼ੀ ਤੇ ਕਲੰਕ ਲੱਗੇ, ਇਹ ਨਹੀਂ ਮੇਰੇ ਵੀਰ ਆਪਾਂ ਕੁਛ ਨਹੀਂ ਕਰਨਾ। ਹਰ ਇੱਕ ਬੰਦਾ ਆਪਦੀ ਜ਼ਿੰਮੇਵਾਰੀ ਸਮਝਿਓ ਵੀ ਆਹ ਗਲਤ ਆ ਤੇ ਨਾਲ ਦਾ ਕੋਈ ਕਰਦਾ ਉਹਨੂੰ ਰੋਕੋ ਬਈ ਨਹੀਂ ਬਈ ਆਪਣੀ ਕਬੂਤਰਬਾਜ਼ੀ ਤੇ ਫਰਕ ਪਊਗਾ ਹਨਾ। ਤੇ ਨਾ ਆਪਾਂ ਕਿਸੇ ਪਾਸੇ ਆਪਾਂ ਕਿਸੇ ਬੰਦੇ ਨੂੰ ਕਹਿਣਾ ਵਾ, ਤੇ ਆਪਾਂ ਜਿਹੜੇ ਬੰਦੇ ਨੇ ਆਪਾਂ ਨੂੰ ਖੁੱਲ੍ਹ ਦਵਾਈ ਆ ਹਨਾ, ਤੇ ਖਾਲਸੇ ਨੇ ਹਨਾ, ਉਹ ਫਰੀਦਕੋਟ ਦਾ ਐਮ ਪੀ ਹੈ ਤੇ ਖੁੱਡੀਆਂ ਸਾਹਿਬ ਨੇ, ਤੇ ਆਪਾਂ ਇਹਨਾਂ ਦਾ ਧੰਨਵਾਦ ਕਰਨਾ ਸਵੇਰੇ ਵੀ ਸਾਡਾ ਇੰਨੀ ਛੇਤੀ ਇਹਨਾਂ ਨੇ ਸਾਡੇ ਨਾਲ ਬਹੁਤ ਵਧੀਆ ਗੱਲ ਕੀਤੀ ਹੈ ਨਾ, ਬਹੁਤ ਵਧੀਆ ਤਾਮਨ ਕੀਤਾ ਇਹਨਾਂ ਨੇ, ਤੇ ਇਹਨਾਂ ਦਾ ਧੰਨਵਾਦ ਕਰਨਾ ਹਨਾ। ਤੇ ਜਿਵੇਂ ਜਿਵੇਂ ਸਾਨੂੰ ਪਤਾ ਹਨਾ ਵੀ ਜਿਵੇਂ ਅਸੀਂ ਗੱਲ ਕਰਾਈ ਆ, ਕੰਮ ਹੋਇਆ ਹਨਾ, ਆਪਾਂ ਨਾ ਧੰਨਵਾਦ ਕਰਨਾ ਤੇ ਆਪਾਂ ਏਕਤਾ ਦਾ ਸਬੂਤ ਦੇਣਾ ਵੀ ਸਾਡੀ ਕਬੂਤਰਬਾਜੀ ਕੋਈ ਬਾਜੀ ਕਿਸੇ ਨਾਲ ਵੰਡੇ ਜਾਂ ਨਾ ਵੰਡੇ ਹਨਾ, ਕੋਈ ਐ ਨਾ ਕਰੇ ਵੀ ਅਸੀਂ ਇੱਕ ਹਾਂ ਹਨਾ ਜੀ, ਵੀ ਅਸੀਂ ਇੱਕ ਹਾਂ। ਤੇ ਮੇਰੇ ਭਰਾ ਕੋਈ ਵੀ ਕੋਈ ਛੇੜਖਾਨੀ ਕੋਈ ਹਨਾ ਹੁੱਲੜਬਾਜੀ ਕੁਛ ਨਹੀਂ ਕਰਨਾ ਹੈਗਾ। ਤੇ ਮੇਰੇ ਭਰਾ ਨਾ ਵੀ ਐਂ ਹੋ ਜਾਓ ਵੀ ਬਸ ਆਪਾਂ ਐਨ ਏਕਾ ਦਿਖਾਉਣਾ ਵਾ ਹਨਾ, ਕਬੂਤਰਬਾਜੀ ਏਕਤਾ ਜਿੰਦਾਬਾਦ, ਬਸ ਇਹ ਨਾਅਰਾ ਆਪਣਾ। ਤੇ ਮੇਰੇ ਭਰਾ ਸਾਰੇ ਜਾਣੇ ਹਨਾ ਵੀ ਹਰ ਇੱਕ ਬੰਦਾ ਆਪਦੀ ਜ਼ਿੰਮੇਵਾਰੀ ਸਮਝੋ, ਇਹ ਨਹੀਂ ਵੀ ਜੇ ਆਪਾਂ ਵੀਹ ਬੰਦੇ ਹੁੰਦੇ ਆ ਚਲੋ ਉੱਥੇ ਵੀ ਫਲਾਨੇ ਬੰਦੇ ਮੂਹਰੇ ਆ ਤੇ ਧੌਂਕੇ ਬੰਦੇ ਮੂਹਰੇ ਆ ਵੀ ਉਹ ਕਰਨਗੇ, ਨਹੀਂ, ਜਿਹੜਾ ਬੰਦਾ ਘਰੋਂ ਤੁਰ ਪਿਆ ਉਹ ਆਪਦੀ ਜ਼ਿੰਮੇਵਾਰੀ ਸਮਝ ਕੇ ਆਇਓ ਵੀ ਮੈਂ ਬੰਦੇ ਰੋਕਣੇ ਆ, ਵੀ ਇਹ ਗਲਤਬਾਜ਼ੀ ਨਹੀਂ ਹੋਣ ਦੇਣੀ, ਕੋਈ ਗਲਤ ਬਿਆਨੀ ਨਹੀਂ ਹੋਣ ਦੇਣੀ। ਉੱਥੇ ਕਬੂਤਰ ਆ ਨਾ ਬਹੁਤ ਮੀਡੀਆ ਆਊਗਾ ਉੱਥੇ, ਆਪਦਾ ਉਹ ਨਾ ਕਰੀ ਜਾਇਓ ਤੁਸੀਂ ਬਈ ਹਨਾ ਵੀ ਆਪਾਂ ਅੱਡ ਅੱਡ ਬਿਆਨ ਦਈਏ, ਕਿਉਂ ਸ਼ਰਾਰਤੀ ਹੁੰਦੇ ਆ ਵਿੱਚ ਮੀਡੀਆ ਵਾਲੇ ਵਿੱਚ ਸ਼ਰਾਰਤੀ ਹੁੰਦੇ ਵੀ ਇਹ ਕ- ਬੋਲਣ ਤੇ ਹੀ ਚਲਾਈਏ। ਕਿਉਂ ਆਪਾਂ ਕਬੂਤਰਬਾਜੀ ਜਿੱਦਾਂ ਆਪਣੀ ਬੰਦ ਕਰਾਈ ਗਈ ਆ ਹਨਾ, ਹਰ ਇੱਕ ਅਖਬਾਰ ਤੇ ਹਰ ਇੱਕ ਬੰਦੇ ਨੇ ਜਿਹਦਾ ਚੈਨਲ ਸੜੇ ਤੋਂ ਸੜਾ ਚੱਲਦਾ ਸੀ ਨਾ, ਉਹਨੇ ਵੀ ਬੰਦੇ ਨੇ ਪਾਇਆ ਬਈ ਕਬੂਤਰਬਾਜੀ ਬੰਦ ਆ।
ਤੇ ਇੱਕੋ ਚੈਨਲ ਆ, ਉਹਦਾ ਨਾਂ ਨਹੀਂ ਜਾਣਦਾ ਜਿਹੜਾ ਬੰਦਾ ਉੱਥੇ ਕਿਲੇ ਗਏ ਮੁੰਡਾ ਹਨਾ ਪਟਿਆਲਾ, ਤੇ ਉਹਨੇ ਇਕੱਲੇ ਨੇ ਪਾਈ ਆ ਵੀ ਹਾਂ ਯੂ ਟਰਨ ਲੈ ਲਿਆ ਸਰਕਾਰ ਨੇ ਫਲਾਨਾ ਹਨਾ। ਚਲੋ ਆਪਾਂ ਯੂ ਟਰਨ ਵੀ ਕਹਿੰਦੇ ਹਨਾ, ਤੇ ਵੀ ਕਿਸੇ ਨੇ ਆਪਣੀ ਖਬਰ ਨਹੀਂ ਚਲਾਈ। ਆਪਾਂ ਸਵੇਰੇ ਇਹੀ ਆ ਵੀ ਆਪਣੇ ਉੱਥੇ ਚੱਲਦੇ ਹੋਣਗੇ ਚੈਨਲ ਚੱਲਦੇ ਹੋਣਗੇ ਹਨਾ, ਸਾਰੇ ਹੋਣਗੇ। ਮੇਰੇ ਵੀਰ ਬਣ ਕੇ ਕੋਈ ਗਲਤ ਬਿਆਨੀ ਨਾ ਕਰਿਓ, ਕਿਸੇ ਚੈਨਲ ਨੂੰ ਨਾ ਕਰੋ। ਜੇ ਕਿਸੇ ਨੂੰ ਨਹੀਂ ਗੱਲ ਦਾ ਪਤਾ ਉੱਥੇ ਤੁਸੀਂ ਇਹ ਗੱਲ ਕਹੋ ਬਈ ਹਾਂ ਜੀ ਸਾਡੇ ਸੀਨੀਅਰ ਬੈਠੇ ਆ, ਉਹਨਾਂ ਨਾਲ ਗੱਲ ਕਰੋ ਹਨਾ, ਤੇ ਵਧੀਆ ਗੱਲ ਕਰੋ, ਵਧੀਆ ਢੰਗ ਨਾਲ ਗੱਲ ਕਰੋ, ਠੀਕ ਹੈ ਵੀਰੇ। ਤੇ ਇਹਦੀ ਗੱਲ ਕੋਈ ਕਰਨੀ ਨਹੀਂ ਮੇਰੇ ਵੀਰ ਬਣ ਕੇ, ਤੇ ਕੋਈ ਗਲਤ ਨਹੀਂ ਕਰਨਾ। ਆਪਾਂ ਨੂੰ ਆਪਣੀ ਕੋਈ ਕਲੰਕ ਲੱਗ ਜੇ ਆਪਣੀ ਕਬੂਤਰਬਾਜੀ ਤੇ, ਤੇ ਕਲੰਕ ਲੱਗ ਜੇ ਕੋਈ ਗੱਲ ਨੂੰ ਆਪਾਂ ਨੂੰ ਪੁੱਛੇ ਹਨਾ ਵੀ ਐਂ ਕਰਤਾ ਤੁਸੀਂ ਫਲਾਨਾ। ਵੀਰ ਬਣ ਕੇ ਮਿਹਨਤ ਵਾਲੀ ਗੱਲ ਆ। ਹਰ ਬੰਦਾ ਹਰ ਬੰਦਾ ਹਰ ਇੱਕ ਬੰਦਾ ਕਬੂਤਰਬਾਜੀ ਨੂੰ ਬਚਾਉਣਾ ਆਪਾਂ ਹਨਾ। ਤੇ ਇਹ ਨਹੀਂ ਮੇਰਾ ਵੀਰ ਵੀ ਤੁਸੀਂ ਆਪਾਂ ਕਹਿ ਦਈਏ ਵੀ ਉਹ ਫਲਾਨੇ ਮੂਹਰੇ ਸੀ, ਧਿਉਂਕੇ ਮੂਹਰੇ ਨਹੀਂ, ਸਾਰੇ ਵਖਰੇਵੇਂ ਛੱਡ ਕੇ ਹਨਾ, ਸਾਰੇ ਵਖਰੇਵੇਂ ਛੱਡ ਕੇ ਮੇਰੇ ਭਰਾ ਹਨਾ ਵੀ ਤੁਸੀਂ ਇਹ ਸਾਰਿਆਂ ਦੇ ਸਾਹਮਣਾ ਜਿਹੜਾ ਉੱਥੇ ਖਾਣਾ ਪੀਣਾ ਨਜ਼ਾਰੇ ਲਓ, ਇੰਜੋਏ ਕਰੋ ਹਨਾ। ਸਾਰਾ ਕੁਝ ਆਪਾਂ ਨੇ ਬੰਦਿਆਂ ਨੇ ਆਪਣੇ ਭਰਾ ਖੜੇ ਆ ਨਾਲ ਆਪਣੇ ਹਨਾ, ਸਾਰੇ ਖੜੇ ਮੇਰੇ ਵੀਰ ਨਾ, ਵੀ ਕੋਈ ਗਲਤੀ ਨਹੀਂ ਕਰਨੀ ਵੀ ਆਪਾਂ ਨੂੰ ਕੱਲ੍ਹ ਨੂੰ ਕਿਸੇ ਨੂੰ ਦਿਖਾਉਣਾ ਨਾ ਪੈ ਜੇ ਵੀ ਆ ਅਸੀਂ ਇਹ ਕਬੂਤਰਬਾਜ਼ਾਂ ਨੇ ਐਂ ਕਰਤਾ ਫਲਾਨਾ ਕਰਤਾ ਨਾ। ਤੇ ਵੀ ਆਪਾਂ ਇਹ ਨਹੀਂ ਬਸ ਆਪਾਂ ਸਰਕਾਰ ਦਾ ਧੰਨਵਾਦ ਕਰਨਾ ਹਨਾ, ਖੁੱਡੀਆਂ ਸਾਹਿਬ ਦਾ ਧੰਨਵਾਦ ਕਰਨਾ ਵੀ ਉਹਨਾਂ ਨੇ ਆਪਣੇ ਇੰਨੀ ਛੇਤੀ ਆਪਣੀ ਸੁਣੀ, ਤੇ ਖਾਲਸਾ ਜੀ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਆਪਾਂ ਨੂੰ ਟਾਈਮ ਲੈ ਕੇ ਦਿੱਤਾ ਉਹਨਾਂ ਨੇ, ਠੀਕ ਹੈ ਨਾ। ਤੇ ਆਪਾਂ ਨੂੰ ਸਾਰੇ ਬੰਦਿਆਂ ਨੂੰ ਆਪਾਂ ਉਹਦਾ ਧੰਨਵਾਦ ਹੀ ਕਰਨਾ, ਤੇ ਆਪਾਂ ਏਕਤਾ ਦਿਖਾਉਣੀ ਹੈ ਵੀ ਜਿੰਨੀ ਵੀ ਆਪਾਂ ਤੋਂ ਏਕਤਾ ਦਿਖਾਈ ਗਈ ਨਾ ਉਨੀ ਦਿਖਾਉਣੀ ਹੈ ਮੇਰੇ ਭਰਾ। ਸਾਰੇ ਹਰ ਕਬੂਤਰਬਾਜ਼ ਛੋਟਾ ਵੱਡਾ ਹਨਾ, ਸਾਰੇ ਮੇਰੇ ਭਰਾ ਕਬੂਤਰ ਨੂੰ ਬਾਜੀ ਨੂੰ ਪਿਆਰ ਕਰਨ ਵਾਲੇ, ਤੇ ਉਹ ਮੇਰੇ ਵੀਰ ਪਹੁੰਚਿਓ ਤੇ ਲਵ you ਆ ਬਾਕੀ ਸਾਰਿਆਂ ਨੂੰ। ਕੋਈ ਆਪਾਂ ਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਹੁੱਲੜਬਾਜੀ ਨਾ ਕਰਿਓ, ਐਨ ਆਦਾ ਟਿਕਾ ਕੇ ਆਇਓ ਸਾਰੇ ਭਰਾ, ਇੱਕ ਦੂਜੇ ਨੂੰ ਆਪਾਂ ਸਾਹਮਣਾ। ਮੇਰੀ ਗਲਤੀ ਆ ਤੁਸੀਂ ਸਾਹਮਣਾ ਮੈਨੂੰ ਹਨਾ, ਤੁਹਾਡੀ ਗਲਤੀ ਆ ਮੈਂ ਸਾਹਮਣਾ ਤੁਹਾਨੂੰ। ਕੋਈ ਕਿਸੇ ਨੂੰ ਕਹਿਣਾ ਨਹੀਂ, ਮਾੜਾ ਨਹੀਂ ਕਹਿਣਾ ਆਪਾਂ, ਚੰਗਾ ਨਹੀਂ ਕਹਿਣਾ, ਮਾੜਾ ਨਹੀਂ ਕਹਿਣਾ, ਚੰਗਾ ਨਹੀਂ ਕਹਿਣਾ, ਕਿਸੇ ਨੂੰ ਵੀ ਨਹੀਂ ਗਲਤ ਗੱਲ ਕਹਿਣੀ ਮੇਰੇ ਭਰਾ ਸਾਰੇ। ਤੇ ਐਂ ਪਹੁੰਚੋ ਟਾਈਮ ਨਾਲ ਤੇ ਆਪਦਾ ਐਨ ਸੇਫ ਰਹਿ ਕੇ ਆਉਣਾ ਸਾਰਿਆਂ ਨੂੰ। ਤੇ ਆਪਦੇ ਉਹ ਲਾਉਣੇ ਆ ਆਪਾਂ ਉਹ ਜਿਹੜੇ ਬਣਿਆ ਕਬੂਤਰਬਾਜੀ ਦੇ ਹਨਾ, ਪੰਜਾਬ ਦੀ ਵਿਰਾਸਤ, ਉਹ ਮੇਰੇ ਭਰਾ ਸਾਰੇ ਜਣੇ ਲਾ ਕੇ ਆਇਓ ਤੇ ਆਇਓ। ਬਾਕੀ ਸਾਰਿਆਂ ਨੂੰ ਲਵ you ਆ ਮੇਰੇ ਭਰਾਵਾਂ ਨੂੰ, ਜਿੰਨੇ ਕਬੂਤਰਬਾਜੀ ਵਾਲੇ ਆ, ਜਿੰਨੇ ਕਬੂਤਰ ਆ, ਕੁੱਤਿਆਂ ਵਾਲੇ ਆ, ਉਹ ਆ ਘੋੜਿਆਂ ਵਾਲੇ ਆ ਹਨਾ, ਵੱਛਿਆਂ ਵਾਲੇ ਆ, ਸਾਰੇ ਮੇਰੇ ਭਰਾ ਪਹੁੰਚਿਓ। ਕਬੂਤਰਬਾਜ਼ਾਂ ਨੇ ਤਾਂ ਬਾਈ ਹੁਣ ਆਈ ਜਾਂਦੇ ਆ ਫੋਨ ਵੀ ਆ ਜਾਓ ਬਾਈ ਆ ਜਾਓ ਹਨਾ, ਆਉਣਗੇ। ਤੇ ਸਾਰੇ ਦੂਜੇ ਸ਼ੌਂਕਾਂ ਵਾਲੇ ਮੇਰੇ ਨਾਲ ਸ਼ੌਂਕੀ ਪਹੁੰਚੋ ਤੇ ਆਪਾਂ ਦੱਸੀਏ ਵੀ ਸਾਡਾ ਏਕਾ ਵਾ, ਠੀਕ ਹੈ ਨਾ ਜੀ। ਅਸੀਂ ਉਹ ਸਰਕਾਰ ਨਾਲ ਖੜੇ ਆ ਜਿਹੜਾ ਸਾਡਾ ਰਾਹ ਖੋਲੂਗਾ ਵੀ ਐਂ ਕਰੂਗਾ ਹਨਾ। ਤੇ ਬਾਕੀ ਲਵ you ਵੀ ਸਾਰਿਆਂ ਨੂੰ, ਆਇਓ ਲਾਜ਼ਮੀ। ਓਕੇ ਜੀ, ਓਕੇ।